ਵੱਡਾ ਖਾਸਾ ਆ। ਸੁਖਬੀਰ ਬਾਦਲ ਬੇਅਦਬੀ ਜਾਂ ਹੋਰ ਦੋਸ਼ਾਂ ਦੇ ਵਿੱਚ ਘਿਰਨ ਤੋਂ ਬਾਅਦ ਆਪਣੇ ਹੀ ਹਮਸਾਇਆਂ ਵੱਲੋਂ ਘਿਰੇ ਹੋਏ ਨੇ। ਹਾਲਾਂਕਿ ਉਸ ਦੇ ਚਚੇਰੇ ਭਰਾ ਮਨਪ੍ਰੀਤ ਬਾਦਲ ਬੀਜੇਪੀ ਦੇ ਵਿੱਚ ਨੇ। ਅੰਦਰੋਂ ਅੰਦਰੀ ਕੋਸ਼ਿਸ਼ਾਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਬੀਜੇਪੀ ਦਾ ਅਲਾਇੰਸ ਹੋਵੇ, ਕਿਉਂਕਿ ਪੰਜ ਮੈਂਬਰੀ ਕਮੇਟੀ ਜਿਹੜੀ ਇਹਨਾਂ ਤੋਂ ਵੱਖਰੀ ਚੱਲ ਰਹੀ ਹੈ, ਉਹ ਵੀ ਇਸ ਮਾਮਲੇ ਦੇ ਵਿੱਚ ਭਾਵੇਂ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਦੂਸਰੇ ਨੇ, ਅਕਾਲੀ ਦਲ ਬਾਦਲ ਦਾ ਬੀਜੇਪੀ ਨਾਲ ਗੱਠਜੋੜ ਹੋਣ ਲਈ ਆਸਵੰਦ ਨੇ। ਤੇ ਇਹ ਗੱਲ ਸਪਸ਼ਟ ਹੈ ਕਿ ਵੀਹ ਸੌ ਸਤਾਈ ਦੀ ਚੋਣ ਦੇ ਵਿੱਚ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹਰ ਹਾਲ ਹੋਵੇਗਾ। ਇਹਨਾਂ ਦੋਨਾਂ ਦੀਆਂ ਵੋਟਾਂ ਨੂੰ ਜੇ ਮਿਲਾ ਲਈਏ ਤਾਂ ਜਿੱਤ ਦੇ ਨੇੜੇ ਇਹ ਲੋਕ ਪਹੁੰਚਦੇ ਨੇ। ਇਸ ਬਾਰੇ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ ਦਾ ਇੱਕ ਆਰਟੀਕਲ ਅੱਜ ਪਬਲਿਸ਼ ਹੋਇਆ, ਉਸ ਦੇ ਵਿੱਚੋਂ ਕੁਝ ਹਵਾਲੇ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਅਕਾਲੀ ਭਾਜਪਾ ਗੱਠਜੋੜ ਪਿਛੋਕੜ ਤੇ ਕੀ ਸੰਭਾਵਨਾਵਾਂ ਨੇ। ਇਸ ਬਾਰੇ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਲਿਖਦੇ ਨੇ ਕਿ ਅੱਜ ਕੱਲ੍ਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਕਾਲੀ ਭਾਜਪਾ ਦੇ ਦੁਆਰਾ ਗੱਠਜੋੜ ਦੀਆਂ ਚਰਚਾਵਾਂ ਸਿਖਰਾਂ ਤੇ ਨੇ। ਪੰਜਾਬ ਭਾਜਪਾ ਦੇ ਵੱਡੇ ਲੀਡਰ ਤੇ ਸਾਬਕਾ ਪ੍ਰਧਾਨ ਸੁਨੀਲ ਜਾਖੜ ਇਸ ਗੱਠਜੋੜ ਦੀ ਵਕਾਲਤ ਲੰਮੇ ਸਮੇਂ ਤੋਂ ਕਰ ਰਹੇ ਨੇ। ਉਹ ਇਸ ਨੂੰ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਨਜਿੱਠਣ ਲਈ ਤੇ ਪੰਜਾਬ ਦੇ ਵਿੱਚ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ ਬੇਹੱਦ ਜ਼ਰੂਰੀ ਸਮਝਦੇ ਨੇ ਕਿ ਅਕਾਲੀ ਤੇ ਭਾਜਪਾ ਇਕੱਠੇ ਹੋਣ। ਅਕਾਲੀ ਦਲ ਦੇ ਕਈ ਧੜੇ ਦੇ ਲੀਡਰ ਵੀ ਇਸ ਗੱਠਜੋੜ ਨੂੰ ਦੱਬੀ ਜ਼ੁਬਾਨ ਨਾਲ ਜਾਂ ਹੋਰ ਤਰੀਕੇ ਨਾਲ ਦੁਬਾਰਾ ਕਰਨ ਦੀ ਹਾਮੀ ਭਰਦੇ ਨੇ। ਵੀਹ ਸੌ ਚੌਦਾਂ ਤੋਂ ਬਾਅਦ ਅਕਾਲੀ ਦਲ ਦੇ ਲਗਾਤਾਰ ਨਿਘਾਰ ਦੇ ਕਾਰਨ ਅਕਾਲੀ ਦਲ ਦੀ ਵੱਡੀ ਟੁੱਟ ਭੱਜ ਵੀ ਹੋਈ ਹੈ ਤੇ ਇਸ ਤੇ ਵੱਡੀ ਗਿਣਤੀ ਦੇ ਵਿੱਚ ਲੀਡਰ, ਸਾਬਕਾ ਐਮ ਐਲ ਏ ਤੇ ਕਈ ਕੇਡਰ ਭਾਜਪਾ 'ਚ ਸ਼ਾਮਲ ਹੋਏ ਨੇ। ਤੇ ਇਸ ਦੌਰਾਨ ਅਕਾਲੀ ਦਲ ਦੇ ਦੁਫਾੜ ਹੋਣ ਦੇ ਨਾਲ ਬਾਦਲ ਦਲ ਦੀ ਸ਼ਾਖ ਨੂੰ ਧੱਕਾ ਲੱਗਾ ਤੇ ਤਖਤਾਂ ਦੇ ਜਥੇਦਾਰਾਂ ਦੇ ਮਸਲਿਆਂ ਨਾਲ ਸੰਬੰਧਿਤ ਝਗੜਿਆਂ ਨੇ ਵੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਵੱਡੇ ਸਵਾਲ ਪੈਦਾ ਕੀਤੇ ਨੇ, ਜਿਸ ਤਰ੍ਹਾਂ ਅਸਰ ਅਕਾਲੀ ਦਲ ਦੀ ਰਾਜਸੀ ਤਾਕਤ ਤੇ ਪਿਆ। ਪ੍ਰੋਫੈਸਰ ਸੇਖੋਂ ਸਾਹਿਬ ਲਿਖਦੇ ਨੇ ਕਿ ਅਕਾਲੀ ਭਾਜਪਾ ਦੇ ਗੱਠਜੋੜ ਦਾ ਧਰਾਤਲ ਅਕਾਲੀ ਦਲ ਦੇ ਉੱਨੀ ਸੌ ਛਿਆਨਵੇਂ ਵਾਲੇ ਐਲਾਨਨਾਮੇ ਨਾਲ ਦਲ ਦਾ ਆਧਾਰ ਵਧਾਉਣ ਵਾਸਤੇ ਬਣਿਆ, ਜਿਸ ਦਾ ਮੰਤਵ ਅਕਾਲੀ ਦਲ ਦੀ ਰਾਜਨੀਤਿਕ ਹੈਸੀਅਤ ਨੂੰ ਵਧਾ ਕੇ ਪੰਥਕ ਤੋਂ ਪੰਜਾਬੀ ਬਣਾਉਣਾ ਸੀ। ਜਿਸ ਦੌਰਾਨ ਅਸਲ ਦੇ ਵਿੱਚ ਉਸ ਵੇਲੇ ਬਾਦਲ ਅਕਾਲੀ ਦਲ ਵੱਡੀ ਤਾਕਤ ਵਜੋਂ ਉੱਭਰਿਆ ਸੀ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਕਾਂਗਰਸ ਦੇ ਰਾਜ ਦੇ ਦੌਰਾਨ ਪਾਰਟੀ ਨੇ ਅਜਨਾਲਾ ਤੇ ਲੰਬੀ ਉਪ ਚੋਣਾਂ ਜਿੱਤੀਆਂ। ਅਕਾਲੀ ਦਲ ਨੇ ਉੱਨੀ ਸੌ ਛਿਆਨਵੇਂ ਦੀਆਂ ਹੋਈਆਂ ਲੋਕ ਸਭਾ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਬਸਪਾ ਨਾਲ ਸਮਝੌਤਾ ਕਰਕੇ ਅਠਾਈ ਪੁਆਇੰਟ ਬਹੱਤਰ ਫੀਸਦੀ ਵੋਟਾਂ ਲੈ ਕੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਚੋਂ ਅੱਠ ਸੀਟਾਂ ਜਿੱਤੀਆਂ ਸਨ। ਸਭ ਤੋਂ ਵੱਡਾ ਕਾਰਨ ਇਹ ਸੀ ਕਿ ਅਕਾਲੀ ਦਲ ਦੀ ਉੱਨੀ ਸੌ ਛਿਆਨਵੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਦੇ ਵਿੱਚ ਹੁੰਝਾ ਫੇਰ ਜਿੱਤ ਹੋਈ ਸੀ, ਜਿਸ ਕਰਕੇ ਇਸ ਨੇ ਪੰਜਾਬ ਦੀ ਰਾਜਨੀਤੀ ਤੇ ਪੰਥਕ ਹਲਕਿਆਂ ਦੇ ਵਿੱਚ ਅਕਾਲੀਆਂ ਨੇ ਆਪਣੀ ਧਾਕ ਜਮਾ ਲਈ ਸੀ।
ਜਿਸ ਦੌਰਾਨ ਉੱਨੀ ਸੌ ਸਤਾਨਵੇਂ ਦੇ ਵਿੱਚ ਅਕਾਲੀ ਭਾਜਪਾ ਸਮਝੌਤਾ ਅਕਾਲੀ ਦਲ ਦੀਆਂ ਸ਼ਰਤਾਂ ਤੇ ਰਾਜਨੀਤਿਕ ਤਾਕਤ ਦੀ ਵਜ੍ਹਾ ਕਰਕੇ ਹੋਇਆ। ਉਦੋਂ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਵਿੱਚੋਂ ਤੇਈ ਭਾਜਪਾ ਨੂੰ ਤੇ ਚੁਰਾਨਵੇਂ ਅਕਾਲੀ ਦਲ ਦੇ ਉਮੀਦਵਾਰਾਂ ਦੇ ਹਿੱਸੇ ਆਈਆਂ। ਲੋਕ ਸਭਾ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਤਿੰਨ ਭਾਜਪਾ ਦੇ ਕੋਟੇ ਸਨ। ਭਾਜਪਾ ਦੀਆਂ ਸੀਟਾਂ ਸਨ ਅੰਮ੍ਰਿਤਸਰ, ਗੁਰਦਾਸਪੁਰ ਤੇ ਹੁਸ਼ਿਆਰਪੁਰ। ਅਕਾਲੀ ਦਲ ਦੇ ਹਿੱਸੇ ਦਸ ਸੀਟਾਂ ਆਈਆਂ ਸਨ। ਅਕਾਲੀ ਦਲ ਭਾਜਪਾ ਦਾ ਇਹ ਗੱਠਜੋੜ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਵੀਹ ਸੌ ਉੱਨੀ ਤੱਕ ਚੱਲਿਆ। ਇਸ ਦੌਰਾਨ ਪੰਜ ਵਿਧਾਨ ਸਭਾ ਚੋਣਾਂ ਹੋਈਆਂ, ਤਿੰਨ ਵਾਰੀ ਗੱਠਜੋੜ ਨੇ ਸਫਲਤਾ ਪ੍ਰਾਪਤ ਕੀਤੀ। ਇਹ ਗੱਠਜੋੜ ਛੇ ਲੋਕ ਸਭਾ ਚੋਣਾਂ ਲੜਦਾ ਹੈ ਤੇ ਕਈ ਉਤਰਾਅ ਚੜ੍ਹਾਅ ਦੇਖਦਾ ਹੈ। ਅਕਾਲੀ ਭਾਜਪਾ ਗੱਠਜੋੜ ਟੁੱਟਣ ਦਾ ਵੱਡਾ ਕਾਰਨ ਕੇਂਦਰ ਸਰਕਾਰ ਦੇ ਧੱਕੇ ਨਾਲ ਪਾਸ ਕੀਤੇ ਤਿੰਨ ਖੇਤੀ ਕਾਨੂੰਨ ਸੀ ਜੋ ਵੀਹ ਸੌ ਵੀਹ 'ਚ ਬਣੇ। ਅਕਾਲੀ ਦਲ ਨੇ ਪਹਿਲਾਂ ਇਹਨਾਂ ਕਾਨੂੰਨਾਂ ਦੀ ਖੁੱਲ੍ਹ ਕੇ ਹਮਾਇਤ ਕੀਤੀ। ਬਾਦਲ ਸਾਹਿਬ ਨੇ ਇਸ ਦੇ ਹੱਕ 'ਚ ਵੀਡੀਓ ਪਾਈਆਂ। ਬੀਬੀ ਹਰਸਿਮਰਤ ਮਿਨਿਸਟਰ ਸੀ, ਪਰ ਪੰਜਾਬ ਦੇ ਕਿਸਾਨਾਂ ਤੇ ਲੋਕਾਂ ਦੇ ਦਬਾਅ ਕਾਰਨ ਅਕਾਲੀ ਦਲ ਨੂੰ ਕੇਂਦਰ ਸਰਕਾਰ ਦੇ ਵਿੱਚੋਂ ਬਾਹਰ ਆਉਣਾ ਪਿਆ, ਇਹਨਾਂ ਕਾਨੂੰਨਾਂ ਨੂੰ ਭੰਡਣਾ ਪਿਆ ਤੇ ਵੀਹ ਸੌ ਇੱਕੀ ਦੇ ਵਿੱਚ ਅਕਾਲੀਆਂ ਦਾ ਗੱਠਜੋੜ ਭਾਜਪਾ ਨਾਲ ਟੁੱਟਿਆ ਤੇ ਉਦੋਂ ਭਾਜਪਾ ਵੀ ਹੋਰ ਸਟਰੋਂਗ ਹੋ ਗਈ ਤੇ ਭਾਜਪਾ ਨੂੰ ਵੀ ਲੱਗਿਆ ਕਿ ਅਸੀਂ ਇਹਨਾਂ ਦੀ ਸਪੋਰਟ ਤੋਂ ਬਿਨਾਂ ਚੱਲ ਸਕਦੇ ਹਾਂ, ਹੁਣ ਬਾਦਲ ਸਾਹਿਬ ਦੇ ਗੋਡੀ ਹੱਥ ਲਾਉਣ ਦੀ ਵੀ ਲੋੜ ਨਹੀਂ ਹੈ, ਕਿਉਂਕਿ ਬਾਦਲ ਸਾਹਿਬ ਦੇ ਰਹਿੰਦਿਆਂ ਰਿਸ਼ਤੇ ਜ਼ਿਆਦਾ ਮਜ਼ਬੂਤ ਸੀ, ਕਿਉਂਕਿ ਬਾਦਲ ਸਾਹਿਬ ਨੇ ਬੀਜੇਪੀ ਦੇ ਪੈਰ ਲਾਉਣ ਦੇ ਵਿੱਚ ਜੋ ਯੋਗਦਾਨ ਪਾਇਆ ਉਹ ਬਾ ਕਮਾਲ ਹੈ, ਜਿਸ ਦੀਆਂ ਏਜੰਸੀਆਂ ਵੀ ਕਾਇਲ ਨੇ, ਕਿਉਂਕਿ ਕਪੂਰੀ ਮੋਰਚਾ ਧਰਮ ਯੁੱਧ ਬਣਦਾ, ਉਹਦੇ ਕਾਰਨ ਸਮਝਣੇ ਪੈਣਗੇ। ਖੈਰ, ਇਹ ਆਰਟੀਕਲ ਤੋਂ ਬਾਹਰ ਦੀਆਂ ਗੱਲਾਂ ਨੇ। ਪ੍ਰੋਫੈਸਰ ਸੇਖੋਂ ਲਿਖਦੇ ਨੇ ਕਿ ਦੱਸਣਾ ਬਣਦਾ ਕਿ ਭਾਜਪਾ ਜੋ ਪਹਿਲਾਂ ਜਨਸੰਘ ਜਨਤਾ ਪਾਰਟੀ ਸੀ, ਅਕਾਲੀ ਦਲ ਦੇ ਰਾਜਨੀਤਿਕ ਸੰਬੰਧ ਭਾਵੇਂ ਕਾਫੀ ਪੁਰਾਣੇ ਨੇ, ਪਰ ਉੱਨੀ ਸੌ ਸਤਾਨਵੇਂ ਵਰਗਾ ਇਹ ਗੱਠਜੋੜ ਨਹੀਂ। ਅਕਾਲੀ ਦਲ ਦੀ ਅਗਵਾਈ ਦੇ ਵਿੱਚ ਉੱਨੀ ਸੌ ਸਤਾਹਠ, ਉੱਨੀ ਸੌ ਉਣਹੱਤਰ, ਉੱਨੀ ਸੌ ਸੱਤਰ ਦੇ ਵਿੱਚ ਬਣੀਆਂ ਸਰਕਾਰਾਂ ਨੂੰ ਜਨਸੰਘ ਦੀ ਹਮਾਇਤ ਪ੍ਰਾਪਤ ਸੀ, ਯਾਨੀ ਕਿ ਬੀਜੇਪੀ ਦੀ ਮਾਂ ਪਾਰਟੀ ਜਨਸੰਘ ਦੀ। ਉੱਨੀ ਸੌ ਸਤੱਤਰ ਦੇ ਵਿੱਚ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਜਨਤਾ ਪਾਰਟੀ ਭਾਈਵਾਲ ਸੀ। ਉੱਨੀ ਸੌ ਉਣਾਸੀ ਤੇ ਅੱਸੀ ਦੇ ਵਿੱਚ ਜਨਤਾ ਪਾਰਟੀ ਟੁੱਟਣ ਤੋਂ ਬਾਅਦ ਉੱਨੀ ਸੌ ਅੱਸੀ ਦੇ ਵਿੱਚ ਭਾਜਪਾ ਜਨਮ ਲੈਂਦੀ ਹੈ ਤੇ ਉਦੋਂ ਤੋਂ ਅੱਜ ਤੱਕ ਪਾਰਟੀ ਨੇ, ਬੀਜੇਪੀ ਨੇ ਵੱਖ-ਵੱਖ ਰਾਜਾਂ ਅਤੇ ਕੇਂਦਰ ਦੀ ਰਾਜਨੀਤੀ ਦੇ ਵਿੱਚ ਵੱਡਾ ਦਬਕਾ ਕਾਇਮ ਕਰ ਲਿਆ। ਇਸ ਗੱਠਜੋੜ ਤੋਂ ਪਹਿਲਾਂ ਪੰਜਾਬ ਦੇ ਵਿੱਚ ਉੱਨੀ ਸੌ ਅੱਸੀ ਤੋਂ ਬਾਅਦ ਤਿੰਨ ਵਿਧਾਨ ਸਭਾ ਚੋਣਾਂ ਹੋਈਆਂ, ਉੱਨੀ ਸੌ ਅੱਸੀ, ਪਚਾਸੀ ਤੇ ਬਾਨਵੇਂ ਦੇ ਵਿੱਚ, ਜਿਸ ਦੇ ਵਿੱਚ ਭਾਜਪਾ ਦੀ ਰਾਜਨੀਤਿਕ ਪ੍ਰਾਪਤੀ ਬਹੁਤ ਘੱਟ ਸੀ, ਬਾਨਵੇਂ ਤੱਕ ਜਾਣੀ। ਉੱਨੀ ਸੌ ਅੱਸੀ ਦੀਆਂ ਚੋਣਾਂ ਦੇ ਵਿੱਚ ਪਾਰਟੀ ਨੇ ਇੱਕ ਤੇ ਉੱਨੀ ਸੌ ਪਚਾਸੀ ਦੀਆਂ ਚੋਣਾਂ ਦੇ ਵਿੱਚ ਛੇ, ਤੇ ਫਿਰ ਚੁਰਾਸੀ ਚ ਇੰਦਰਾ ਦੀ ਮੌਤ ਹੋਈ ਤੇ ਉਸ ਤੋਂ ਬਾਅਦ ਤਾਂ ਫਿਰ ਖਾਤੇ ਖੁੱਲ੍ਹ ਗਏ ਬੀਜੇਪੀ ਦੇ, ਕਿਉਂਕਿ ਕਾਂਗਰਸ ਦੀ ਵੱਡੀ ਲੀਡਰ ਦਾ ਖਾਤਮਾ, ਕਾਂਗਰਸ ਦੇ ਪੱਲੇ ਬਲੂ ਸਟਾਰ ਆਪਰੇਸ਼ਨ ਦੀ ਬਦਨਾਮੀ, ਹੋਰ ਬਹੁਤ ਕੁਛ ਹੋਇਆ ਜੋ ਬੀਜੇਪੀ ਨੂੰ ਰਾਸ ਵੀ ਆਇਆ। ਉੱਨੀ ਸੌ ਬਾਨਵੇਂ ਦੇ ਵਿੱਚ ਬੀਜੇਪੀ ਨੇ ਵੀ ਛੇ ਸੀਟਾਂ 'ਤੇ ਜਿੱਤ ਪ੍ਰਾਪਤ ਕੀਤੀ ਸੀ ਤੇ ਦੂਜੇ ਪਾਸੇ ਇਸੇ ਸਮੇਂ ਦੌਰਾਨ ਹੋਈਆਂ ਚਾਰ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਇੱਕ ਵੀ ਸੀਟ ਨਹੀਂ ਜਿੱਤ ਸਕੀ। ਉੱਨੀ ਸੌ ਸਤਾਨਵੇਂ ਦੇ ਵਿੱਚ ਗੱਠਜੋੜ ਤੋਂ ਬਾਅਦ ਅਕਾਲੀ ਭਾਜਪਾ ਦੇ ਗੱਠਜੋੜ ਦੇ ਵਿੱਚ ਵਿਧਾਨ ਸਭਾ ਤੇ ਲੋਕ ਸਭਾ ਦੇ ਨਤੀਜਿਆਂ ਦਾ ਲੇਖਾ ਜੋਖਾ ਕਰਦੇ ਹਾਂ ਤਾਂ ਪਤਾ ਚੱਲਦਾ ਕਿ ਉੱਨੀ ਸੌ ਸਤਾਨਵੇਂ ਤੋਂ ਵੀਹ ਸੌ ਉੱਨੀ ਦੇ ਤੱਕ ਬੀਜੇਪੀ ਅਕਾਲੀ ਗੱਠਜੋੜ ਦੇ ਵਿੱਚ ਭਾਜਪਾ ਨੇ ਛੋਟੇ ਭਰਾ ਵਾਲਾ ਹੱਕ ਨਿਭਾਇਆ।
ਅਕਾਲੀਆਂ ਤੋਂ ਕੁੱਟ ਵੀ ਖਾਧੀ ਕਈ ਵਾਰੀ, ਪਰ ਫਿਰ ਵੀ ਉਜ਼ਰ ਨਹੀਂ ਕੀਤਾ। ਇਸੇ ਦੌਰਾਨ ਇਸ ਹਿੱਸੇ ਵਿਧਾਨ ਸਭਾ ਦੀਆਂ ਕੁੱਲ ਇੱਕ ਸੌ ਸਤਾਰਾਂ ਦੇ ਵਿੱਚੋਂ ਤੇਈ ਸੀਟਾਂ ਇਸ ਨੂੰ ਮਿਲੀਆਂ ਸੀ ਬੀਜੇਪੀ ਨੂੰ, ਤੇ ਲੋਕ ਸਭਾ ਦੀਆਂ ਤੇਰਾਂ ਸੀਟਾਂ 'ਚੋਂ ਬੀਜੇਪੀ ਨੂੰ ਤਿੰਨ ਮਿਲੀਆਂ। ਉਹ ਸਬਰ 'ਤੇ ਬੈਠੇ ਰਹੇ। ਉੱਨੀ ਸੌ ਸਤਾਨਵੇਂ ਦੇ ਵਿੱਚ ਚੋਣਾਂ ਦੇ ਵਿੱਚ ਪਾਰਟੀ ਨੇ ਕੁੱਲ ਬਾਈ ਸੀਟਾਂ 'ਤੇ ਚੋਣ ਲੜੀ, ਪਰ ਕੁੱਲ ਪਈਆਂ ਵੋਟਾਂ ਕੇਵਲ ਅੱਠ ਪੁਆਇੰਟ ਤੇਤੀ ਫੀਸਦੀ ਤੋਂ ਲੈ ਲੈ ਕੇ ਅਠਾਰਾਂ ਸੀਟਾਂ ਜਿੱਤੀਆਂ ਬੀਜੇਪੀ ਨੇ। ਕੁੱਲ ਵੋਟਾਂ ਦਾ ਅੱਠ ਫੀਸਦੀ ਅੱਠ ਪੁਆਇੰਟ ਤੇਤੀ ਫੀਸਦੀ ਲੈ ਕੇ, ਯਾਨੀ ਕਿ ਸਾਢੇ ਕੁ ਅੱਠ ਪਰਸੈਂਟ ਵੋਟਾਂ ਲੈ ਕੇ ਬੀਜੇਪੀ ਨੇ ਬਾਈ ਸੀਟਾਂ 'ਤੇ ਚੋਣ ਲੜੀ, ਜਿਨ੍ਹਾਂ 'ਚੋਂ ਅਠਾਰਾਂ ਜਿੱਤੀਆਂ। ਅਕਾਲੀ ਦਲ ਨੇ ਸੈਂਤੀ ਪੁਆਇੰਟ ਛੇ ਫੀਸਦੀ ਵੋਟਾਂ ਵੋਟਾਂ ਹਾਸਲ ਕਰਕੇ ਟੋਟਲ 'ਚੋਂ ਪਝੱਤਰ ਸੀਟਾਂ ਜਿੱਤੀਆਂ ਤੇ ਅਕਾਲੀਆਂ ਤੇ ਭਾਜਪਾਈਆਂ ਦੇ ਗੱਠਜੋੜ ਦੀ ਸਰਕਾਰ ਬਣੀ। ਆਜ਼ਾਦੀ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਕਿਸੇ ਗੈਰ ਕਾਂਗਰਸੀ ਸਰਕਾਰ ਨੇ ਪੰਜ ਸਾਲ ਪੂਰੇ ਕੀਤੇ ਹੋਣ। ਜਿਸ ਦੌਰਾਨ ਦੋ ਹਜ਼ਾਰ ਦੋ ਵਾਲੀਆਂ ਚੋਣਾਂ ਦੇ ਵਿੱਚ ਗੱਠਜੋੜ ਨੂੰ ਕਾਫੀ ਧੱਕਾ ਲੱਗਿਆ, ਜਿਸ ਦੌਰਾਨ ਦੋ ਹਜ਼ਾਰ ਦੋ ਦੀਆਂ ਚੋਣਾਂ ਦੇ ਵਿੱਚ ਇਸ ਅਕਾਲੀ ਭਾਜਪਾ ਗੱਠਜੋੜ ਨੂੰ ਵੱਡਾ ਝਟਕਾ ਲੱਗਾ। ਭਾਜਪਾ ਕੇਵਲ ਪੰਜ ਪੁਆਇੰਟ ਸਤਾਹਠ ਫੀਸਦੀ ਵੋਟਾਂ ਲੈ ਕੇ ਤਿੰਨ ਸੀਟਾਂ ਹੀ ਜਿੱਤ ਸਕੀ ਦੋ ਹਜ਼ਾਰ ਦੋ ਦੇ ਵਿੱਚ, ਤੇ ਅਕਾਲੀ ਦਲ ਜਿਹੜਾ ਕਿ ਪਹਿਲਾਂ ਸੈਂਤੀ ਪੁਆਇੰਟ ਛੇ ਫੀਸਦੀ 'ਤੇ ਖੜ੍ਹਾ ਸੀ, ਉਹ ਤੀਹ ਪੁਆਇੰਟ ਪੰਜ ਫੀਸਦੀ ਵੋਟਾਂ ਹਾਸਲ ਕਰਕੇ ਇਕਤਾਲੀ ਸੀਟਾਂ 'ਤੇ ਆ ਗਿਆ। ਤੇ ਜਿਸ ਦੌਰਾਨ ਉਦੋਂ ਫਿਰ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ। ਇਕਤਾਲੀ ਸੀਟਾਂ ਅਕਾਲੀਆਂ ਨੇ ਜਿੱਤੀਆਂ ਤੇ ਤਿੰਨ ਸੀਟਾਂ ਬੀਜੇਪੀ ਨੇ ਜਿੱਤੀਆਂ ਇੱਕ ਸੌ ਸਤਾਰਾਂ ਚੋਂ। ਦੋ ਹਜ਼ਾਰ ਸੱਤ ਦੀਆਂ ਚੋਣਾਂ ਦੇ ਵਿੱਚ ਅਕਾਲੀ ਬੀਜੇਪੀ ਗੱਠਜੋੜ ਫਿਰ ਸੱਤਾ 'ਚ ਆ ਗਏ, ਜਿਸ ਦੌਰਾਨ ਭਾਜਪਾ ਦੀਆਂ ਇਹਨਾਂ ਚੋਣਾਂ ਦੇ ਵਿੱਚ ਵੋਟਾਂ ਪੰਜ ਪੁਆਇੰਟ ਸਤਾਹਠ ਤੋਂ ਵੱਧ ਕੇ ਅੱਠ ਪੁਆਇੰਟ ਦੋ ਹੋ ਗਈਆਂ ਤੇ ਇਹ ਉੱਨੀ ਸੀਟਾਂ 'ਤੇ ਜਿੱਤ ਪ੍ਰਾਪਤ ਕਰ ਗਏ। ਯਾਨੀ ਕਿ ਦੋ ਹਜ਼ਾਰ ਸੱਤ ਦੇ ਵਿੱਚ ਭਾਜਪਾ ਅੱਠ ਪੁਆਇੰਟ ਦੋ ਫੀਸਦੀ ਵੋਟਾਂ ਲੈ ਕੇ ਉੱਨੀ ਸੀਟਾਂ ਜਿੱਤਦੀ ਹੈ, ਜੋ ਅੱਜ ਤੱਕ ਦਾ ਭਾਜਪਾ ਦਾ ਸਭ ਤੋਂ ਵੱਡਾ ਰਿਕਾਰਡ ਹੈ। ਇਸ ਸਿਲਸਿਲੇ ਦੇ ਵਿੱਚ ਜੇ ਅੱਗੇ ਦੇਖੀਏ ਤਾਂ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਲਿਖਦੇ ਨੇ ਕਿ ਅਕਾਲੀ ਭਾਜਪਾ ਗੱਠਜੋੜ ਹੋਣ ਦੀਆਂ ਕੀ ਸੰਭਾਵਨਾਵਾਂ ਨੇ, ਉਸ ਬਾਰੇ ਇਹ ਸਾਰੀ ਬੈਕਗ੍ਰਾਉਂਡ ਉਹਨਾਂ ਨੇ ਪਹਿਲਾਂ ਦੱਸੀ ਹੈ। ਉਮੀਦ ਕੀ ਹੈ, ਇਹ ਤੇ ਆਪਾਂ ਚਰਚਾ ਕਰਦੇ ਹਾਂ ਕਿ ਦੋ ਹਜ਼ਾਰ ਸੱਤ ਦੀਆਂ ਚੋਣਾਂ ਦੇ ਵਿੱਚ ਅਕਾਲੀ ਤੇ ਬੀਜੇਪੀ ਫਿਰ ਸੱਤਾ 'ਚ ਆਏ। ਭਾਜਪਾ ਇਹਨਾਂ ਚੋਣਾਂ ਦੇ ਵਿੱਚ ਥੋੜ੍ਹਾ ਜਿਹਾ ਸੁਧਾਰ ਕਰਦੀ ਹੈ, ਸਾਢੇ ਪੰਜ ਤੋਂ ਸਵਾ ਕੁ ਅੱਠ ਤੱਕ ਪਹੁੰਚਦੀ ਹੈ ਟੋਟਲ ਵੋਟਾਂ 'ਚੋਂ, ਜੋ ਅੱਜ ਤੱਕ ਦਾ ਬੀਜੇਪੀ ਦਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਰਿਕਾਰਡ ਹੈ।
ਇਸ ਦੌਰਾਨ ਅਕਾਲੀ ਦਲ ਸੈਂਤੀ ਪੁਆਇੰਟ ਵੀਹ ਫੀਸਦੀ ਵੋਟਾਂ ਹਾਸਲ ਕਰਕੇ ਉਣੰਜਾ ਸੀਟਾਂ ਜਿੱਤਦਾ ਹੈ, ਜਿਸ ਦੌਰਾਨ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਫਿਰ ਗੱਠਜੋੜ ਸਰਕਾਰ ਬਣਦੀ ਹੈ, ਬੀਜੇਪੀ ਦੀਆਂ ਉੱਨੀ ਤੇ ਅਕਾਲੀਆਂ ਦੀਆਂ ਉਣੰਜਾ ਸੀਟਾਂ। ਜਿਸ ਦੌਰਾਨ ਵੀਹ ਸੌ ਬਾਰਾਂ ਦੀਆਂ ਚੋਣਾਂ ਦੇ ਵਿੱਚ ਫਿਰ ਇਸ ਅਕਾਲੀ ਭਾਜਪਾ ਗੱਠਜੋੜ ਨੇ ਇਤਿਹਾਸਕ ਜਿੱਤ ਪ੍ਰਾਪਤ ਕੀਤੀ ਤੇ ਉੱਨੀ ਸੌ ਸਤਾਹਠ ਤੋਂ ਚੱਲੇ ਆ ਰਹੇ ਹਰ ਚੋਣਾਂ ਦੇ ਵਿੱਚ ਸਰਕਾਰ ਬਦਲਣ ਦੇ ਨਿਯਮ ਨੂੰ ਅਕਾਲੀਆਂ ਨੇ ਤੋੜਿਆ ਤੇ ਦੂਜੀ ਵਾਰੀ ਆਪਣੀ ਸਰਕਾਰ ਰਿਪੀਟ ਕੀਤੀ ਐਂਟੀ ਇਨਕੰਬੈਂਸੀ ਦੇ ਹੁੰਦਿਆਂ। ਇਸ ਦੌਰਾਨ ਇਹਨਾਂ ਚੋਣਾਂ ਦੇ ਵਿੱਚ ਭਾਜਪਾ ਨੇ ਕੁੱਲ ਪਈਆਂ ਵੋਟਾਂ ਦਾ ਸੱਤ ਪੁਆਇੰਟ ਤੇਰਾਂ ਫੀਸਦੀ ਹਾਸਲ ਕੀਤਾ ਤੇ ਬਾਰਾਂ ਸੀਟਾਂ ਜਿੱਤੀਆਂ, ਜਾਣੀ ਕਿ ਸੱਤ ਦੇ ਨਾਲੋਂ ਬਾਰਾਂ ਦੇ ਵਿੱਚ ਬੀਜੇਪੀ ਦੀ ਵੋਟ ਇੱਕ ਫੀਸਦੀ ਡਿੱਗੀ ਟੋਟਲ ਚੋਂ। ਅਕਾਲੀ ਦਲ ਸੈਂਤੀ ਪੁਆਇੰਟ ਪਝੱਤਰ ਫੀਸਦੀ ਵੋਟਾਂ ਹਾਸਲ ਕਰਕੇ ਛਪੰਜਾ ਸੀਟਾਂ ਹਾਸਲ ਕਰਦਾ ਹੈ। ਹਾਲਾਂਕਿ ਅਕਾਲੀਆਂ ਦਾ ਜਿਹੜਾ ਦਬਦਬਾ ਸੀ ਉਹ ਸੱਤ ਦੇ ਵਿੱਚ ਸੈਂਤੀ ਪੁਆਇੰਟ ਵੀਹ ਸੀਗਾ ਤੇ ਬਾਰਾਂ ਦੇ ਵਿੱਚ ਅਕਾਲੀ ਸੈਂਤੀ ਪੁਆਇੰਟ ਪਝੱਤਰ ਫੀਸਦੀ ਵੋਟਾਂ ਲੈ ਗਏ ਸੀ, ਜਾਣੀ ਇੰਪਰੂਵ ਕੀਤੇ ਸੀ, ਬੀਜੇਪੀ ਡਾਊਨ ਆਈ ਸੀ ਤੇ ਛਪੰਜਾ ਸੀਟਾਂ ਇਹਨਾਂ ਨੇ ਜਿੱਤੀਆਂ ਸਨ। ਹਾਲਾਂਕਿ ਸੱਤ ਦੇ ਵਿੱਚ ਉਣੰਜਾ ਸੀਟਾਂ ਜਿੱਤੀਆਂ ਸਨ, ਯਾਨੀ ਸੀਟਾਂ ਵੀ ਅਕਾਲੀ ਸੱਤ ਵਧਾ ਗਏ ਤੇ ਵੋਟ ਪ੍ਰਤੀਸ਼ਤ ਵੀ ਥੋੜ੍ਹਾ ਵਧਾ ਗਏ। ਇਸ ਦੌਰਾਨ ਅਕਾਲੀ ਬੀਜੇਪੀ ਗੱਠਜੋੜ ਦੀ ਸਰਕਾਰ ਦੀਆਂ ਨੀਤੀਆਂ, ਕੰਮ ਤੇ ਹੋਰ ਬਹੁਤ ਸਾਰੇ ਕਾਰਨਾਂ ਕਰਕੇ ਹਾਕਮ ਧਿਰ ਨੂੰ ਵੱਡਾ ਧੱਕਾ ਲੱਗਾ, ਜੋ ਬਾਅਦ ਵਿੱਚ ਇਸ ਪਾਰਟੀ ਦੇ ਲਈ ਰਾਜਨੀਤਿਕ ਤੌਰ ਤੇ ਸਾਖ ਸਾਰਥਕ ਰਹਿਣ ਦੇ ਰਸਤੇ 'ਚ ਰੁਕਾਵਟ ਪਾਉਂਦਾ ਹੈ। ਇਹ ਵਰਤਾਰਾ ਹੁਣ ਤੱਕ ਚੱਲ ਰਿਹਾ ਕਿ ਇਸ ਦਾ ਅਸਰ ਵੀਹ ਸੌ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਇਲਾਵਾ ਵੀਹ ਸੌ ਚੌਦਾਂ ਤੋਂ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈ। ਵੀਹ ਸੌ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਜਿਹੜੀ ਸਥਿਤੀ ਬਣਦੀ ਹੈ ਤੇ ਭਾਜਪਾ ਪੰਜ ਪੁਆਇੰਟ ਚਾਲੀ ਫੀਸਦੀ ਵੋਟਾਂ ਲੈ ਕੇ ਕੇਵਲ ਤਿੰਨ ਫੀਸਦੀ ਤਿੰਨ ਸੀਟਾਂ ਹੀ ਜਿੱਤਦੀ ਹੈ ਤੇ ਅਕਾਲੀ ਦਲ ਪੱਚੀ ਪੁਆਇੰਟ ਵੀਹ ਫੀਸਦੀ ਵੋਟਾਂ ਲੈ ਕੇ ਕੇਵਲ ਪੰਦਰਾਂ ਸੀਟਾਂ ਜਿੱਤਦਾ ਹੈ ਤੇ ਵਿਰੋਧੀ ਧਿਰ ਦਾ ਰੁਤਬਾ ਵੀ ਗੁਆ ਲੈਂਦਾ ਹੈ। ਭਾਜਪਾ ਨੂੰ ਗੱਠਜੋੜ ਦੇ ਤਹਿਤ ਲੋਕ ਸਭਾ ਚੋਣਾਂ ਦੇ ਦੌਰਾਨ ਉੱਨੀ ਸੌ ਅਠਾਨਵੇਂ ਦੇ ਵਿੱਚ ਤਿੰਨ ਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਇੱਕ ਤੇ ਵੀਹ ਸੌ ਚਾਰ ਦੇ ਵਿੱਚ ਤਿੰਨ ਤੇ ਵੀਹ ਸੌ ਨੌ ਦੇ ਵਿੱਚ ਤੇ ਚੌਦਾਂ ਤੇ ਉੱਨੀ ਦੇ ਵਿੱਚ ਇੱਕ ਇੱਕ ਸੀਟ ਮਿਲੀ। ਵੀਹ ਸੌ ਚੌਵੀ ਦੇ ਵਿੱਚ ਇਸ ਨੂੰ ਕੋਈ ਵੀ ਸੀਟ ਨਹੀਂ ਮਿਲੀ। ਇਹਨਾਂ ਚੋਣਾਂ ਦੇ ਵਿੱਚ ਪਾਰਟੀ ਦਾ ਕੁੱਲ ਵੋਟ ਹਿੱਸਾ ਦਸ ਤੋਂ ਗਿਆਰਾਂ ਫੀਸਦੀ ਰਿਹਾ। ਅਕਾਲੀ ਦਲ ਨੇ ਅਠਾਨਵੇਂ ਦੇ ਵਿੱਚ ਅੱਠ, ਨੜਿਨਵੇਂ ਦੇ ਵਿੱਚ ਦੋ, ਦੋ ਹਜ਼ਾਰ ਚਾਰ ਦੇ ਵਿੱਚ ਅੱਠ ਤੇ ਦੋ ਹਜ਼ਾਰ ਨੌ ਅਤੇ ਚੌਦਾਂ ਦੇ ਵਿੱਚ ਚਾਰ ਚਾਰ ਤੇ ਉੱਨੀ ਦੇ ਵਿੱਚ ਦੋ ਸੀਟਾਂ ਤੇ ਚੌਵੀ ਦੇ ਵਿੱਚ ਇੱਕ ਸੀਟ ਜਿੱਤੀ ਤੇ ਅਕਾਲੀਆਂ ਦਾ ਵੋਟ ਸ਼ੇਅਰ ਲੋਕ ਸਭਾ ਚੋਣਾਂ ਦੇ ਵਿੱਚ ਸਤਾਈ ਪੁਆਇੰਟ ਅਠਾਈ ਫੀਸਦੀ ਰਿਹਾ। ਵੀਹ ਸੌ ਇੱਕੀ ਦੇ ਵਿੱਚ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਟੁੱਟਣ ਤੋਂ ਪਿੱਛੋਂ ਦੋਵਾਂ ਪਾਰਟੀਆਂ ਨੇ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਅਤੇ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਵੱਖ-ਵੱਖ ਅਲੱਗ ਹੋ ਕੇ ਲੜੀਆਂ ਤੇ ਵੱਡੀਆਂ ਹਾਰਾਂ ਦਾ ਦੋਨਾਂ ਪਾਰਟੀਆਂ ਨੇ ਸਾਹਮਣਾ ਕੀਤਾ। ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਹੋਰ ਬਹੁਤ ਸਾਰੇ ਲੀਡਰ ਇਹਨਾਂ ਚੋਣਾਂ ਤੋਂ ਪਹਿਲਾਂ ਭਾਜਪਾ 'ਚ ਸ਼ਾਮਲ ਹੋਣ ਦੇ ਬਾਵਜੂਦ ਵੀ ਭਾਜਪਾ ਦੇ ਨਤੀਜੇ ਬੇਹੱਦ ਨਿਰਾਸ਼ਾਜਨਕ ਪੰਜਾਬ 'ਚ ਰਹੇ।
ਤੇ ਜਿਸ ਦੌਰਾਨ ਜੇ ਦੇਖਿਆ ਜਾਵੇ ਕਿ ਸਥਿਤੀ ਕੀ ਬਣਦੀ ਹੈ ਉਸ ਸਿਲਸਿਲੇ ਦੇ ਵਿੱਚ ਕਿ ਭਾਜਪਾ ਨੂੰ ਪੰਜਾਬ ਮੂੰਹ ਨਹੀਂ ਲਾ ਰਿਹਾ, ਸਥਿਤੀ ਇਹ ਹੈ। ਸੋ ਭਾਜਪਾ ਕੋਲ ਵੀ ਜਿੰਨੀ ਦੇਰ ਪੰਜਾਬ ਦੇ ਵਿੱਚ ਭਾਜਪਾ ਕਾਮਯਾਬ ਨਹੀਂ ਹੁੰਦੀ, ਭਾਜਪਾ ਨੂੰ ਇਹ ਤੌਖਲਾ ਬਣਿਆ ਰਹੇਗਾ ਕਿ ਪੰਜਾਬ ਦੇ ਵਿੱਚੋਂ ਉੱਠਦਾ ਅੰਦੋਲਨ ਉਹਨਾਂ ਦਾ ਦਿੱਲੀ ਦਾ ਤਾਜ ਖੋਹੇਗਾ। ਇਸ ਸਮੇਂ ਦਾ ਸੱਚ ਹੈ। ਭਾਜਪਾ ਨੂੰ, ਆਰ ਐਸ ਐਸ ਨੂੰ ਇਸ ਦਾ ਪੂਰਾ ਇਲਮ ਹੈ ਕਿ ਜਿੰਨੀ ਦੇਰ ਤੱਕ ਸਿੱਖੀ ਤੇ ਪੰਜਾਬ ਤੇ ਭਾਜਪਾ ਦਾ ਕਮਲ ਦਾ ਕਬਜ਼ਾ ਨਹੀਂ ਹੁੰਦਾ, ਓਨੀ ਦੇਰ ਤੱਕ ਉਹ ਭਾਰਤ ਵਿੱਚ ਸਥਿਰ ਰਾਜ ਨਹੀਂ ਕਰ ਸਕਣਗੇ। ਸਮੇਂ ਦਾ ਸੱਚ ਇਹ ਵੀ ਹੈ। ਇਸ ਦੇ ਲਈ ਬਹੁਤ ਸਾਰੇ ਜੁਗਾੜ ਲੱਗੇ, ਬੀ ਟੀਮ ਦੇ ਤੌਰ ਤੇ ਝਾੜੂ ਪਾਰਟੀ ਆਈ, ਹੋਰ ਬੜਾ ਕੁਝ ਹੋਇਆ। ਜਿਸ ਸਿਲਸਿਲੇ ਦੇ ਵਿੱਚ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਲਿਖਦੇ ਨੇ ਕਿ ਵੱਡੇ ਸਿਆਸੀ ਆਗੂਆਂ ਨੂੰ, ਕਾਂਗਰਸ ਦੇ ਕੈਪਟਨ ਜਾਂ ਸੁਨੀਲ ਜਾਖੜ ਨੂੰ ਲੈਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਭਾਜਪਾ ਦੇ ਪੈਰ ਨਹੀਂ ਲੱਗ ਰਹੇ। ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪਾਰਟੀ ਕੁੱਲ ਵੋਟਾਂ ਦਾ ਛੇ ਪੁਆਇੰਟ ਸੱਠ ਫੀਸਦੀ ਲੈ ਕੇ ਕੇਵਲ ਦੋ ਸੀਟਾਂ ਜਿੱਤ ਸਕੀ ਐਮ ਐਲ ਏਜ਼ ਦੀਆਂ। ਅਕਾਲੀ ਦਲ ਅਠਾਰਾਂ ਪੁਆਇੰਟ ਚਾਲੀ ਫੀਸਦੀ ਵੋਟਾਂ ਲੈ ਕੇ ਸਿਰਫ ਤਿੰਨ ਸੀਟਾਂ ਜਿੱਤਦਾ। ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਨਤੀਜੇ ਦੋਹਾਂ ਪਾਰਟੀਆਂ ਲਈ ਬੇਹੱਦ ਨਿਰਾਸ਼ ਕਰਨ ਵਾਲੇ ਨੇ। ਹੁਣ ਨਤੀਜਾ ਕੀ ਨਿਕਲਦਾ? ਪ੍ਰੋਫੈਸਰ ਸੇਖੋਂ ਸਾਹਿਬ ਸਿੱਟਾ ਕੱਢਦੇ ਨੇ ਕਿ ਇਹਨਾਂ ਬਦਲੀਆਂ ਹੋਈਆਂ ਰਾਜਨੀਤਿਕ ਹਾਲਤਾਂ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਦੀ ਕੋਈ ਸੰਭਾਵਨਾ ਬਣਦੀ ਹੈ। ਦੋਵਾਂ ਧਿਰਾਂ ਦੇ ਵਿੱਚ ਕਈ ਕਿਸਮ ਦੀਆਂ ਉਲਝਣਾਂ ਨੇ। ਭਾਜਪਾ ਕੋਲ ਅਥਾਹ ਸਾਧਨ ਨੇ, ਤਾਕਤ ਹੈ, ਪੈਸਾ, ਪਰ ਇਸ ਦੇ ਬਾਵਜੂਦ ਪੰਜਾਬ ਦੇ ਲੋਕਾਂ ਦੀ ਭਾਜਪਾ ਪਹਿਲੀ ਪਸੰਦ ਨਹੀਂ ਬਣ ਸਕੀ। ਨਾ ਹੀ ਭਾਜਪਾ ਦੁਆਰਾ ਚਲਾਏ ਜਾ ਰਹੇ ਏਜੰਡੇ ਦਾ ਲੋਕਾਂ ਤੇ ਕੋਈ ਅਸਰ ਹੋਇਆ। ਦੂਜੇ ਪਾਸੇ ਅਕਾਲੀ ਦਲ ਦੇ ਵਿੱਚ ਵੀ ਕਈ ਕਿਸਮ ਦੇ ਢਾਂਚਾਗਤ ਸੰਕਟ ਨੇ। ਇਸ ਨੂੰ ਰਾਜਨੀਤਿਕ ਤੌਰ ਤੇ ਸਾਰਥਕ ਬਣਾਉਣ ਵਾਸਤੇ ਪਹਾੜ ਜਿੱਡੀਆਂ ਮੁਸ਼ਕਲਾਂ ਬਾਦਲ ਸਾਹਿਬ ਦੇ ਸਾਹਮਣੇ ਨੇ। ਇਸ ਦੇ ਨਾਲ ਹੀ ਮੌਜੂਦਾ ਸਮੇਂ ਦੀ ਰਾਜਨੀਤੀ ਦੇ ਵਿੱਚ ਦੋਹਾਂ ਧਿਰਾਂ ਦੀ ਰਾਜਨੀਤਿਕ ਸਮੀਕਰਨਾਂ 'ਚ ਵੱਡੀ ਤਬਦੀਲੀ ਆਈ ਹੈ। ਵੱਡਾ ਸਵਾਲ ਇਹ ਹੈ ਕਿ ਸੀਟਾਂ ਦੀ ਵੰਡ ਦਾ ਫਾਰਮੂਲਾ ਕੀ ਹੋਵੇਗਾ। ਲੱਗਦਾ ਹੈ ਕਿ ਭਾਜਪਾ ਇਸ ਨੂੰ ਨਵੇਂ ਸਿਰੇ ਤੋਂ ਕਰਨ ਦੇ ਲਈ ਜਿੱਦ ਕਰ ਰਹੀ ਹੈ। ਉਹ ਤੇਈ ਸੀਟਾਂ ਤੇ ਜਾਂ ਤਿੰਨ ਲੋਕ ਸਭਾ ਸੀਟਾਂ ਤੇ ਨਹੀਂ ਮੰਨਦੀ, ਉਹ ਵੱਡੇ ਭਰਾ ਦੇ ਤੌਰ ਤੇ ਵਿਚਰਨਾ ਚਾਹੁੰਦੇ ਨੇ, ਜਿਸ ਨੂੰ ਅਕਾਲੀ ਦਲ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦਾ। ਕਿਉਂਕਿ ਹਾਲਾਤ ਤਾਂ ਇਹ ਨੇ ਕਿ ਭਾਜਪਾ ਨਾਲ ਸਾਂਝ ਪਾਉਣੀ ਦੂਰ ਦੀ ਕੌਡੀ ਜਾਪਦੀ ਹੈ, ਪਰ ਇਸ ਤੋਂ ਬਿਨਾਂ ਗੁਜ਼ਾਰਾ ਨਹੀਂ। ਸਿਕੰਦਰ ਸਿੰਘ ਮਲੂਕਾ, ਬਾਦਲ ਸਾਹਿਬ ਦੇ ਖਾਸਮ ਖਾਸ, ਦਿੱਲੀ ਵਾਲੇ ਸਰਨਾ ਸਾਹਿਬ ਜਾਂ ਹੋਰ ਕੁਛ ਸਿੱਧੀ ਜ਼ੁਬਾਨ ਨਾਲ ਕਹਿੰਦੇ ਨੇ ਕਿ ਭਾਜਪਾ ਨਾਲ ਅਲਾਇੰਸ ਕਰੋ। ਤੇ ਇੱਧਰੋਂ ਬਾਦਲ ਦੇ ਉੱਤੇ ਕੁਆਂਟਲ ਕੁਆਂਟਲ ਦੇ ਦੋਸ਼ ਲਾਉਣ ਵਾਲੀਆਂ ਪੰਜ ਮੈਂਬਰੀ ਕਮੇਟੀ ਦੀਆਂ ਧਿਰਾਂ ਵੀ ਅੰਦਰੋਂ ਅੰਦਰੀ ਨਹੀਂ, ਬਾਹਰੋਂ ਬਾਹਰ ਸਹਿਮਤ ਨੇ। ਪ੍ਰੇਮ ਸਿੰਘ ਚੰਦੂਮਾਜਰਾ ਇਹਨਾਂ ਪਿਛਲੀਆਂ ਚੋਣਾਂ ਦੇ ਦੌਰਾਨ ਕਸ਼ਮੀਰ ਦੇ ਵਿੱਚ ਜਾ ਕੇ ਬੀਜੇਪੀ ਲਈ ਪ੍ਰਚਾਰ ਕਰਦੇ ਨੇ। ਦਮਦਮੀ ਟਕਸਾਲ ਵਰਗੀਆਂ ਸੰਸਥਾਵਾਂ ਸਿੱਧੀਆਂ ਬੀਜੇਪੀ ਦੇ ਹੱਕ ਦੇ ਵਿੱਚ ਬਾਹਾਂ ਖੜ੍ਹੀ ਕਰੀ ਬੈਠੀਆਂ ਨੇ। ਇਸ ਦੌਰਾਨ ਸਥਿਤੀ ਇਹ ਹੈ ਕਿ ਬਾਦਲ ਪਰਿਵਾਰ ਨੂੰ ਠਿੱਬੀ ਕਿਵੇਂ ਲੱਗੇ, ਇਸ ਸੰਬੰਧੀ ਸੁਖਦੇਵ ਸਿੰਘ ਢੀਂਡਸਾ ਜਾਂ ਹੋਰ ਜਿਹੜੇ ਬਾਦਲ ਪਰਿਵਾਰ ਨਾਲੋਂ ਵੱਖ ਹੋਏ ਆਗੂ ਨੇ, ਉਹ ਸਮੇਂ-ਸਮੇਂ ਕੋਸ਼ਿਸ਼ਾਂ ਕਰਕੇ ਵੇਖ ਚੁੱਕੇ ਨੇ। ਢੀਂਡਸਾ ਸਾਹਿਬ ਦੀ ਖੇਮਾ ਤਾਂ ਸ਼ਰੇਆਮ ਬਰਾਬਰ ਪਾਰਟੀ ਬਣਾ ਕੇ ਬੀਜੇਪੀ ਦੀ ਮਦਦ ਕਰਕੇ ਵੇਖ ਚੁੱਕਾ, ਪਰ ਫਿਰ ਵੀ ਪੰਜਾਬ ਦੇ ਵਿੱਚ ਬੀਜੇਪੀ ਦੇ ਪੈਰ ਬਾਦਲਾਂ ਬਿਨਾਂ ਨਹੀਂ ਲੱਗ ਰਹੇ।
ਹੁਣ ਸਥਿਤੀ ਇਹ ਹੈ ਕਿ ਜੇ ਕੋਈ ਸਮਝੌਤਾ ਹੋਵੇਗਾ ਤਾਂ ਮੌਜੂਦਾ ਅਕਾਲੀ ਲੀਡਰਸ਼ਿਪ ਕੋਲ ਉੱਨੀ ਸੌ ਛਿਆਨਵੇਂ ਵਾਲੀ ਤਾਕਤ ਤੇ ਰਾਜਨੀਤਿਕ ਮਾਨਤਾ ਵੀ ਨਹੀਂ ਹੈ। ਜੇ ਸਮਝੌਤਾ ਹੋਵੇਗਾ ਤਾਂ ਕੀ ਪੰਜਾਬੀ ਉਸ ਨੂੰ ਮਾਨਤਾ ਦੇਣਗੇ? ਅਜਿਹਾ ਵੀ ਮੁਸ਼ਕਲ ਜਾਪਦਾ ਹੈ। ਪੰਜਾਬ ਅਜਿਹਾ ਸੂਬਾ ਜਿਹੜਾ ਭਾਜਪਾ ਦੇ ਦਿੱਲੀ ਦਰਬਾਰ ਨੂੰ ਹਮੇਸ਼ਾ ਸ਼ੱਕ ਦੀ ਨਿਗਾਹ ਨਾਲ ਵੇਖਦਾ। ਇਸ ਤੋਂ ਇਲਾਵਾ ਕੀ ਅਕਾਲੀ ਦਲ ਗੱਠਜੋੜ ਦੇ ਤਹਿਤ ਭਾਜਪਾ ਦੀ ਨਵੀਂ ਰਾਜਨੀਤਿਕ ਚਾਲ, ਕਿਸਾਨੀ ਤੇ ਗੈਰ ਕਿਸਾਨੀ ਵੋਟਰਾਂ ਦੀ ਵੰਡ, ਐਸ ਸੀ ਐਸ ਟੀ ਤੇ ਜੱਟਾਂ ਦੀ ਵੰਡ, ਹੋਰ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ 'ਚ ਭਾਜਪਾ ਸਿੱਧੀ ਕਰਦੀ ਹੈ, ਕਿਉਂਕਿ ਹੰਸਰਾਜ ਹੰਸ ਦੀ ਫਰੀਦਕੋਟ ਚੋਣ ਹੋਰ ਬਹੁਤ ਸਾਰੇ ਸਵਾਲ ਖੜ੍ਹੇ ਕਰਦੀ ਹੈ ਕਿ ਉਦੋਂ ਰੰਗਰੇਟਿਆਂ ਨੂੰ ਕਿਵੇਂ ਵਰਤਿਆ ਗਿਆ। ਸਭ ਤੋਂ ਵੱਡਾ ਸਵਾਲ ਹੈ ਕਿ ਬੀਜੇਪੀ ਤੇ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਰਾਜਨੀਤਿਕ ਸਵਾਰਥਾਂ ਤੋਂ ਉੱਪਰ ਉੱਠ ਕੇ ਪੰਜਾਬ ਦੇ ਢਾਂਚਾਗਤ ਮੁੱਦਿਆਂ ਦੇ ਹੱਲ ਲਈ ਸੰਜੀਦਾ ਹੋ ਸਕਦੇ ਨੇ। ਇਹ ਵਿਚਾਰ ਸਨ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਦੇ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣੇ। ਪਰ ਅਜੇ ਵੀ ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ ਕਿ ਦੇਖੋ, ਮੈਂ ਅਕਸਰ ਕਹਿਣਾ ਹੁੰਦਾ ਕਿ ਵੋਟਾਂ ਤਾਂ ਈ ਵੀ ਐਮ ਵਾਲੀ ਦੇਵੀ ਨੇ ਕੱਢਣੀਆਂ ਨੇ, ਜਿਸ ਦੌਰਾਨ ਸਿਰਫ ਚਿਹਰੇ ਚਾਹੀਦੇ ਨੇ, ਤੇ ਅਜੇ ਬੀਜੇਪੀ ਪੰਜਾਬ ਦੇ ਵਿੱਚ ਇਸ ਨੌਬਤ ਤੇ ਨਹੀਂ ਪੁੱਜੀ ਕਿ ਉਸ ਨੂੰ ਇਹ ਕੁਛ ਕਰਨਾ ਪਵੇ। ਪਰ ਪਿਛਲੀਆਂ ਹੋਈਆਂ ਜਲੰਧਰ ਜਾਂ ਹੋਰ ਇਲਾਕਿਆਂ ਦੀਆਂ ਜਿਮਨੀ ਚੋਣਾਂ ਵੇਖੋ, ਬੀਜੇਪੀ ਅਤੇ ਅਕਾਲੀਆਂ ਦੀਆਂ ਵੋਟਾਂ ਮਿਲਾ ਕੇ ਇਹ ਜਿੱਤ ਦੇ ਨੇੜੇ ਨੇ, ਦੂਸਰੇ ਨੰਬਰ ਦੀ ਵੱਡੀ ਪਾਰਟੀ ਬਣ ਰਹੇ ਨੇ ਸੱਤਾਧਾਰੀਆਂ ਦੇ ਬਰਾਬਰ। ਸੋ ਇਸ ਕਰਕੇ ਸਤਾਈ ਤੱਕ ਜੋ ਐਂਟੀ ਇਨਕੰਬੈਂਸੀ ਬੀਜੇਪੀ ਦੀ, ਖਾਸ ਕਰਕੇ ਪੰਜਾਬ ਦੇ ਵਿੱਚ ਝਾੜੂ ਪਾਰਟੀ ਦੀ ਰਹੇਗੀ, ਉਸ ਦਾ ਫਾਇਦਾ ਚੁੱਕਣ ਦੇ ਲਈ ਕਾਂਗਰਸ ਲਾਈਨ 'ਚ ਹੈ। ਪਰ ਕਾਂਗਰਸ ਦੇ ਵਿੱਚ ਆਪਸੀ ਫੁੱਟ ਹੈ, ਜਿਸ ਦਾ ਫਾਇਦਾ ਬੀਜੇਪੀ ਹਰ ਹਾਲ ਉਠਾਏਗੀ। ਪੰਜ ਮੈਂਬਰੀ ਕਮੇਟੀ, ਹੋਰ ਬੜੀਆਂ ਧਿਰਾਂ ਜ਼ੋਰ ਅਜ਼ਮਾਇਸ਼ ਕਰ ਚੁੱਕੀਆਂ ਨੇ। ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਹੀਰ ਵਾਲਾ ਕੰਮ ਵੀ ਵੇਰ ਗਿਆ, ਮੱਠਾ ਪੈ ਗਿਆ। ਸੋ ਜਿਸ ਤਰ੍ਹਾਂ ਬਾਦਲ ਨੂੰ ਘੇਰਨ ਦੇ ਵਾਸਤੇ ਬੜੇ ਹਰਬੇ ਜਰਬੇ ਅਕਾਲੀ ਦਲ ਬਾਦਲ ਦੇ ਹਰ ਖੇਮੇ ਨੂੰ ਨੁਕਸਾਨ ਪਹੁੰਚਾ ਕੇ ਬੀਜੇਪੀ ਜਾਂ ਕੇਂਦਰੀ ਧਿਰਾਂ ਨੇ ਕੀਤੇ। ਬੇਅਦਬੀ ਦੇ ਮੁੱਦੇ ਦੇ ਵਿੱਚ ਜੇ ਅਕਾਲੀ ਘਿਰਦੇ ਨੇ ਤਾਂ ਬੀਜੇਪੀ ਵੀ ਉਸ ਵਕਤ ਅਲਾਇੰਸ ਸਰਕਾਰ ਦੇ ਵਿੱਚ ਸੀ, ਤਾਂ ਇਹ ਦੋਸ਼ ਬੀਜੇਪੀ ਤੇ ਕਿਉਂ ਨਹੀਂ ਆ? ਸੈਂਟਰ ਦੀਆਂ ਏਜੰਸੀਆਂ ਸੀਬੀਆਈ ਉਹਨਾਂ ਦੇ ਕੋਲ ਸੀ, ਤਾਂ ਇਹ ਦੋਸ਼ ਬੀਜੇਪੀ ਤੇ ਕਿਉਂ ਨਹੀਂ ਹੈ? ਸਵਾਲ ਇਸ ਗੱਲ ਦਾ ਕਿ ਉਹ ਬਰਾਬਰ ਦੇ ਭਾਈਵਾਲ ਸੀ, ਕਿਉਂਕਿ ਆਰਐਸਐਸ ਜਮਾਤ ਦੇ ਕੁਝ ਆਗੂ ਜਿਨ੍ਹਾਂ ਉੱਤੇ ਸਿੱਖੀ ਨੂੰ ਢਾਹ ਲਾਉਣ ਦੇ ਦੋਸ਼ ਲੱਗਦੇ ਨੇ, ਉਹ ਵੀ ਉਦੋਂ ਸੱਤਾ ਦੇ ਵਿੱਚ ਭਾਈਵਾਲ ਸੀ। ਸੋ ਇਸ ਦਾ ਟੋਕਰਾ ਸਿਰਫ ਬਾਦਲਾਂ ਤੇ ਹੀ ਡਿੱਗਦਾ ਹੈ, ਕਿਉਂਕਿ ਜੇ ਆਪਣਾ ਮਾਰੂ ਛਾਵੇਂ ਸੁੱਟੂ ਦਾ ਅਸੀਂ ਜ਼ਿਕਰ ਕਰਦੇ ਹਾਂ ਤੇ ਫਿਰ ਦੋਸ਼ ਵੀ ਆਪਣੇ ਤੇ ਹੀ ਲੱਗਦੇ ਨੇ। ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ ਵੀ ਹੁੰਦਾ। ਸੋ ਇਸ ਕਰਕੇ ਇਹ ਬਦਨਾਮੀ ਦਾ ਟੋਕਰਾ ਬਾਦਲ ਪਰਿਵਾਰ ਤੇ ਹੀ ਡਿੱਗਦਾ ਹੈ। ਹਾਲਾਂਕਿ ਇਸ ਭਾਈਵਾਲੀ ਦੇ ਵਿੱਚ ਹੁਣ ਤੁਸੀਂ ਵੇਖੋ ਮਨਪ੍ਰੀਤ ਸਿੰਘ ਇਆਲੀ ਤੇ ਦੋਸ਼ ਲੱਗੇ, ਅਕਾਲੀ ਦਲ ਬਾਦਲ ਦੇ ਆਗੂਆਂ ਨੇ ਲਾਏ ਕਿ ਇਹਨਾਂ ਨੇ ਆਪਣੀ ਲੁਧਿਆਣਾ ਦੀ ਜ਼ਮੀਨ ਬਚਾਈ ਹੈ, ਭਗਵੰਤ ਮਾਨ ਨਾਲ ਸਾਂਝ ਪਾ ਕੇ ਲੈਂਡ ਪੂਲਿੰਗ ਤੋਂ ਬਾਹਰ ਰਹੇ ਨੇ। ਪਰ ਮਨਪ੍ਰੀਤ ਇਆਲੀ ਨੇ ਦਾਅਵਾ ਕੀਤਾ ਕਿ ਮੇਰੀ ਡੇਢ ਸੌ ਏਕੜ ਦੇ ਕਰੀਬ ਜ਼ਮੀਨ ਇਸ ਦੇ ਵਿੱਚ ਆਈ ਹੈ। ਪਰ ਹੁਣ ਕਈ ਸਵਾਲ ਕਰ ਰਹੇ ਨੇ ਕਿ ਇਹ ਡੇਢ ਸੌ ਏਕੜ ਜ਼ਮੀਨ ਇੱਕ ਪੰਜਾਬ ਦਾ ਜ਼ਿਮੀਂਦਾਰ ਬੰਦਾ ਮਨਪ੍ਰੀਤ ਇਆਲੀ, ਜਿਹੜਾ ਕੋਈ ਵੱਡਾ ਬਿਜ਼ਨਸਮੈਨ ਨਹੀਂ, ਉਹ ਕਿਵੇਂ ਬਣਾ ਲੈਂਦਾ?
ਸੱਤਾ ਦੇ ਵਿੱਚ ਆਏ ਬਿਨਾਂ, ਬਾਦਲ ਸਾਹਿਬ ਦੀ ਨਜ਼ਦੀਕੀ ਬਿਨਾਂ ਕੀ ਇਹ ਪ੍ਰਾਪਰਟੀ ਬਣ ਸਕਦੀ ਹੈ? ਕੀ ਡਿੰਪੀ ਢਿੱਲੋਂ ਦੀਆਂ ਬੱਸਾਂ ਦੀ ਜਿਹੜੀ ਫਲੀਟ ਹੈ ਇੰਨੀ ਵੱਧ ਸਕਦੀ ਹੈ? ਸਵਾਲ ਤਾਂ ਇਹ ਵੀ ਨੇ। ਪ੍ਰੇਮ ਸਿੰਘ ਚੰਦੂਮਾਜਰਾ ਦਾ ਬੇਟਾ ਦਾਅਵਾ ਕਰਦਾ ਕਿ ਮੈਂ ਆਜ਼ਾਦ ਐਮ ਐਲ ਏ ਦੇ ਤੌਰ 'ਤੇ ਜਿੱਤਿਆ, ਪਰ ਜਿਹੜਾ ਪਿਛੋਕੜ ਉਸ ਨੂੰ ਆਪਣੇ ਅਕਾਲੀ ਪਿਤਾ ਦੇ ਹੁੰਦਿਆਂ ਮਿਲਿਆ, ਉਹ ਉਸ ਕਰਕੇ ਐਮ ਐਲ ਏ ਬਣਿਆ ਜਾਂ ਐਮ ਐਲ ਏ ਬਣਨ ਲਈ ਕੋਈ ਐਮ ਬੀ ਏ ਦੀ ਵੱਖਰੀ ਡਿਗਰੀ ਹੈ ਜਿਹੜੀ ਹਾਸਲ ਕਰਕੇ ਹਰਿੰਦਰ ਸਿੰਘ ਚੰਦੂਮਾਜਰਾ ਐਮ ਐਲ ਏ ਬਣੇ ਨੇ? ਸਵਾਲ ਤਾਂ ਖੜ੍ਹੇ ਹੁੰਦੇ ਨੇ ਕਿ ਇੱਕ ਸਰਪੰਚ ਵੀ ਜੇ ਕਿਸੇ ਪੋਲੀਟੀਕਲ ਪਾਰਟੀ ਨਾਲ ਜੁੜਦਾ ਤਾਂ ਤਰੱਕੀ ਕਰਦਾ ਹੈ। ਕੀ ਪੋਲੀਟੀਕਲ ਪਾਰਟੀ ਨਾਲ ਸਿੱਧੇ ਜੁੜੇ ਬਿਨਾਂ ਕੋਈ ਵਿਅਕਤੀ ਤਰੱਕੀ ਕਰ ਸਕਦਾ ਹੈ? ਇਹ ਸਵਾਲ ਮੂੰਹ ਅੱਡੀ ਖੜ੍ਹੇ ਨੇ ਜਿਹਦਾ ਕਿਸੇ ਕੋਲ ਜਵਾਬ ਨਹੀਂ, ਤੇ ਜਵਾਬ ਹਾਂ ਆ ਕਿ ਪੋਲੀਟੀਕਲ ਪਾਰਟੀ ਦੀ ਕਿਰਪਾ ਨਾਲ ਹੀ ਇਸ ਤਰ੍ਹਾਂ ਦੇ ਲੋਕ ਤਰੱਕੀਆਂ ਕਰਦੇ ਨੇ। ਹਾਂ, ਕੋਈ ਪੜ੍ਹ ਲਿਖ ਕੇ ਆਪਣੀ ਕਾਬਲੀਅਤ ਦੇ ਬਿਨਾਂ 'ਤੇ ਅਫਸਰ ਲੱਗ ਜਾਵੇ, ਉਹ ਗੱਲ ਵੱਖਰੀ ਹੈ, ਪਰ ਉਹ ਕ੍ਰਾਈਟੇਰੀਆ ਨਹੀਂ ਹੈ। ਸੋ ਸਿਆਸਤ ਦੀ ਸਪੋਰਟ ਤੋਂ ਬਿਨਾਂ ਸਰਮਾਏਦਾਰ ਬਣਨਾ ਦੂਰ ਦੀ ਕੌਡੀ ਹੈ। ਸੋ ਇਹ ਆਰਟੀਕਲ ਚੰਗਾ ਲੱਗਾ, ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ, ਵੱਖ ਤੌਰ ਤੇ ਪਾਇਆ। ਤੇ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਾਉਣ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five. ਸੋ ਇਹ ਸੀ ਵਿਚਾਰ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ ਦੇ।